हका न हकाकार जमीदा मार्के हूं ਇਹਨਾਂ ਤੋਂ ਦਬਾ ਕੇ ਰੱਖਾਂਗੇ ਦਬਾ ਕੇ ਰੱਖਾਂਗੇ ਦਬਾ ਕੇ ਰੱਖਾਂਗੇ ਜਿੰਦਾਬਾਦ ਜਿੰਦਾਬਾਦ ਮਾਨ ਸਰ ਬਲਾਕ ਦੇ ਪ੍ਰਧਾਨ ਬ੍ਰਿਜ ਸਿੰਘ ਬੱਗਾ ਪਾਣੀ ਜੀ ਉਹ ਆਪਣੇ ਵਿਚਾਰ ਪੇਸ਼ ਕਰਨਗੇ ਉਸ ਤੋਂ ਬਾਅਦ ਜਿਹੜਾ ਕਮੇਟੀ ਦੇ ਅੰਦਰ ਬਚਤ ਦੀ ਕਿਸੇ ਕੋਲ 4 ਕਨਾਲਾਂ ਕਿਸੇ ਕੋਲ 5 ਕਨਾਲਾਂ ਕਿਸੇ ਕੋਲ 3 ਕਨਾਲਾਂ ਉਹਨੂੰ ਮਤਲਬ ਗਲਤ ਢੰਗ ਨਾਲ ਜਿਹੜਾ ਰਾਜੀਵ ਸਿੰਘ ਸਰਪੰਚ ਸੀ ਗੁੰਡਿਆਂ ਦੀ ਮਾਦਰ ਨਾਲ ਉਹਨਾਂ ਤੋਂ ਜ਼ਮੀਨ ਖੋਣ ਦੀ ਕੋਸ਼ਿਸ਼ ਕੀਤੀ ਅਸੀਂ ਜ਼ਮੀਨ ਦੇ ਵਿੱਚ ਫੇਰ ਲੋਕਾਂ ਨੂੰ ਕਾਬਜ਼ ਕਰਾਇਆ ਅੱਜ ਉਹ ਜ਼ਮੀਨ ਮਤਲਬ 1.5 ਸਾਲ ਤੋਂ ਲੈ ਕੇ ਵਿਹਲੀ ਪਈ ਆ ਅੱਜ ਸਾਡਾ ਪ੍ਰੋਗਰਾਮ ਸੀ ਉਸ ਜ਼ਮੀਨ ਦੇ ਵਿੱਚ ਜਾਣ ਦਾ ਪਰ ਕੱਲ ਦਾ ਪ੍ਰਸ਼ਾਸਨ ਆ ਜਿਹੜਾ ਉਹ ਗੱਲਬਾਤ ਦੇ ਵਿੱਚ ਪਿਆ ਹੋਇਆ ਹੁਣ ਵੀ ਅਸੀਂ ਮੀਟਿੰਗ ਦੇ ਵਿੱਚੋਂ ਉੱਠ ਕੇ ਆਏ ਆ 25 ਤਰੀਕ ਸਾਡੇ ਨਾਲ ਉਹਨਾਂ ਨੇ ਤੈਅ ਕੀਤੀ ਹੈ ਕਿ 25 ਨੂੰ ਮਤਲਬ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢਾਂਗੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਇਹ ਦੱਸਤਾ ਵੀ 25 ਤੱਕ ਅਸੀਂ ਰਹਿਾਂਗੇ ਸ਼ਾਂਤਮਈ ਜੇ 25 ਵਾਲੀ ਗੱਲ 'ਚ ਪਹਿਲਾਂ ਪ੍ਰਸ਼ਾਸਨਾਂ ਨੂੰ ਸਾਨੂੰ ਟਾਲਦੇ ਰਹੇ ਤਾਂ 26 ਨੂੰ ਅਸੀਂ ਜ਼ਮੀਨਵਾਲ ਵਧਾਂਗੇ ਸਾਡੇ ਸਰਪਾਟ ਦੇ ਆਪਾਟਣ ਸਾਡੇ ਗੋਲੀ ਲਾਗਦੀ ਹੈ ਗੋਲੀ ਚ ਮਤਲਬ ਖਾਵਾਂਗੇ ਸੀਸ ਜਾਂਦਾ ਤਾਂ ਸੀਸ ਦੇਵਾਂਗੇ 26 ਨੂੰ ਫਿਰ ਜਿਹੜਾ ਹੈਗਾ ਪੂਰਾ ਮਤਲਬ ਖਾੜਕੂ ਐਕਸ਼ਨ ਸੀ ਉਸ ਜ਼ਮੀਨ ਖਾਤਰ ਕਰਾਂਗੇ ਪ੍ਰਧਾਨ ਜੀ ਕੱਲ ਸਰਪੰਚ ਵੱਲੋਂ ਹੀ ਪਰਸੋਂ ਰੋਸ ਪ੍ਰਦਰਸ਼ਨ ਕੀਤਾ ਵੇ ਰੋਡ ਸ਼ੋਅ ਜਾਂ ਕੱਢਿਆ ਗਿਆ ਸੀ ਉਹ ਕਿਹਦੇ ਵੀ ਧਨੇਰ ਗਰੁੱਪ ਕੋਲ ਨੂੰ ਧੱਕਾ ਕਰ ਰਹੇ ਸਾਡੇ ਨਾਲ ਆ ਉਹਨਾਂ ਨੂੰ ਲੱਗੂਗਾ ਧੱਕਾ ਕਿਉਂਕਿ ਜੇ ਤਾਂ ਮਤਲਬ ਉਹ ਧਨੇਰ ਗਰੁੱਪ ਤਾਂ ਉਹ ਨਾ ਖੜਦਾ ਉਹ ਜ਼ਮੀਨ ਤੇ ਗੁੰਡਿਆਂ ਦਾ ਕਬਜ਼ਾ ਹੋ ਜਾਂਦਾ ਇੱਕ ਮਤਲਬ ਜਿਹੜਾ ਇੱਕ ਖੇਤ ਸੀਗਾ ਉਹ ਰਾਜਵੀਰ ਦਾ ਬਣ ਜਾਣਾ ਮਤਲਬ ਜਿਹੜਾ ਟੱਕ ਸੀ ਇੱਕ ਰਵੀ ਦਾ ਬਣ ਜਾਣਾ ਸੀ ਜਾਂ ਜਿਹੜੇ ਹੋਰ ਸੀ ਉਹਨਾਂ ਨੇ ਵੰਡ ਲਈ ਸੀ ਇਸ ਲੋਟੇ ਪੰਚਾਇਤ ਨੂੰ ਨਹੀਂ ਦੇਣੀ ਸੀ ਉਹਨਾਂ ਦੀ ਜ਼ਮੀਨ ਗੁੰਡਾਗਰਦੀ ਕਰਕੇ ਜ਼ਮੀਨ ਹਤਿਆਉਣੀ ਚਾਹੁੰਦੇ ਆ ਉਹਨਾਂ ਨੂੰ ਹੀ ਪਤਾ ਪੰਚਾਇਤ ਦੀ ਤਾਂ ਹੈ ਨਹੀਂ ਇਹ ਤੇ ਧਰੇਰ ਗਰੋਪ ਇਸ ਗੱਲ 'ਚ ਖੜਾ ਹੈ ਪਹਿਲਾਂ ਵੀ ਖੜਾ ਅੱਜ ਨਵਾਂ ਨਹੀਂ ਖੜਾ ਭਦਾਉੜ ਦੇ 88 ਕਿੱਲੇ ਤਿੰਨ ਸਾਲ ਲੜਾਈ ਲੜੇ ਸੀ ਤਿੰਨ ਸਾਲਾਂ ਬਾਅਦ ਕਿਸਾਨਾਂ ਕੋਲੇ ਅੱਜ ਵੀ ਉਹ ਜਿਹੜੀ ਜ਼ਮੀਨ ਸੀ 12 ਮੋਟਰਾਂ ਵਾਲੀ ਉਹ ਵੀ ਕਿਸਾਨਾਂ ਤੋਂ ਦਵਾਈ ਸੀ ਜੀ ਤਜਰਬੇ ਚੋਂ ਕੀਤੀ ਆ ਸੀ ਝੂਠ ਦੇ ਖਿਲਾਫ ਲੜਾਂਗੇ ਲੋਕਾਂ ਦੇ ਹੱਕ ਚ ਲੜਾਂਗੇ ਕਿਉਂਕਿ ਜ਼ਮੀਨ ਆ ਜਿਹੜੀ ਇਹ ਲੋਕਾਂ ਦੀ ਐ ਉਦੋਂ ਭਦਾਉੜ ਦੇ ਲੋਕਾਂ ਦੀ ਸੀ ਉਹ ਵੀ ਦਵਾਈ ਆ ਤੇ ਇਹ ਵੀ ਜ਼ਮੀਨ ਸਾਡੀ ਐ ਅਸੀਂ ਉਹ ਬਾਹਰ ਅੱਜ ਭਾਰਤੀ ਕਿਸਾਨ ਜੂਨੇ ਨੇ ਇਕਤਾ ਡਕਾਉਂਦਾ ਵੱਲੋਂ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਦੇ ਇਕਵਾਈ ਦੇ ਵਿੱਚ ਪਿੰਡ ਕੁੱਲਰੀਆਂ ਦੇ ਵਿੱਚ ਮਾਰਚ ਕੀਤਾ ਜਾ ਰਿਹਾ ਹੈ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 1.5 ਸਾਲ ਤੋਂ ਜਥੇਬੰਦੀ ਪਿੰਡ ਕੁੱਲਰੀਆਂ ਦੇ ਆਵਾਦਕਾਰ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਸੰਘਰਸ਼ ਲੜ ਰਹੀ ਹੈ। ਚਾਹੇ ਸੱਤਾਧਾਰੀ ਪਾਰਟੀ ਨੇ ਸੱਤਾ ਚਾਉਣ ਤੋਂ ਪਹਿਲਾਂ ਆਵਾਦਕਾਰ ਕਿਸਾਨਾਂ ਨੂੰ ਮਾਲਕੀ ਹੱਕ ਦੇਣ ਦੀ ਗੱਲ ਗਹੀ ਸੀ। ਪਰ ਹੁਣ ਸੱਤਾ ਚਾਉਣ ਤੋਂ ਬਾਅਦ ਜੋ ਭਗਵੰਤ ਮਾਨ ਸਰਕਾਰ ਹੈ ਉਹ ਲੋਕਾਂ ਤੋਂ ਧੱਕੇ ਨਾਲ ਜ਼ਮੀਨ ਹੜੱਪ ਕਰ ਰਹੀ ਹੈ। ਇਸੇ ਦੇ ਤਹਿਤੀ ਭਗਵੰਤ ਮਾਨ ਸਰਕਾਰ ਵੱਲੋਂ ਬਿਨਾਂ ਕੋਈ ਨੋਟੀਫਿਕੇਸ਼ਨ ਜਾਰੀ ਕੀਤੇ ਪਿੰਡ ਕੁੱਲਰੀਆਂ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ ਕੰਮੀ ਬੋਲੀ ਕਰਾ ਕੇ ਲੋਕਾਂ ਤੋਂ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ ਕਿ ਜਿਹਦੇ ਲਈ ਜਥੇਬੰਦੀ ਨੇ ਫੈਸਲਾ ਲਿਆ ਤੇ ਅੱਜ ਉਸੇ ਪੜਾਵਾਰ ਲੜਾਈ ਦੇ ਵਿੱਚ ਅੱਜ ਪਹਿਲਾ ਕਾਫਲਾ ਜੋ ਪਿੰਡ ਕੁਲਰੀਆਂ ਦੀ ਜ਼ਮੀਨ ਦੇ ਵਿੱਚ ਜੋ ਦਾਣਾ ਮੰਡੀ ਉੱਥੇ ਪੁੱਜਿਆ ਤੇ ਅੱਗੇ ਵੀ ਜੋ ਕਾਫਲਿਆਂ ਦਾ ਸਿਲਸਲਾ ਹੈ ਉਹ ਪੜਾਵਾਰ ਜਾਰੀ ਰਹੂਗਾ ਤੇ ਜਿੰਨੀ ਦੇਰ ਤੱਕ ਇਹ ਆਵਾਦਕਾਰ ਕਿਸਾਨਾਂ ਦਾ ਜੋ ਮਸਲਾ ਹੈ ਪੰਜਾਬ ਸਰਕਾਰ ਹੱਲ ਨਹੀਂ ਕਰਦੀ ਉਨੀ ਦੇਰ ਤੱਕ ਭਾਰਤੀ ਕਿਸਾਨ ਜਨ ਉਹਨੇ ਇਕਤਾ ਡਕਾਉਂਦਾ ਇਸ ਦੇ ਉੱਤੇ ਕਿਸੇ ਵੀ ਸਮਝੌਤੇ ਨੂੰ ਲੈ ਕੇ ਰਾਜੀ ਨਹੀਂ ਹੈ ਤੇ ਇਸ ਤੋਂ ਵੀ ਤਿੱਖੇ ਸੰਘਰਸ਼ ਨੇ ਜੋ ਆਉਂਦੇ ਦਿਨਾਂ ਦੇ ਵਿੱਚ ਉਲਕੀ ਜਿ ਕੁਲਰੀਆਂ ਨੂੰ ਜਮੀਨ ਬਚਾਉਣ ਦਾ ਜਿਹੜਾ ਮੋਰਚਾ ਹੈ ਉਹ ਸੂਬਾ ਕਮੇਟੀ ਵੱਲੋਂ ਅਨਾਉਂਸ ਕੀਤਾ ਹੋਇਆ ਹੈ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਪੜਾਵਾਰ ਜਿਹੜੇ ਕਾਫਲੇ ਨੇ ਕੁਲਰੀਆਂ ਪੁੱਜਣ ਦਾ ਸੱਦਾ ਦਿੱਤਾ ਹੋਇਆ ਅੱਜ ਪਹਿਲਾ ਕਾਫਲਾ ਮਾਨਸਾ ਜ਼ਿਲ੍ਹੇ ਦਾ ਕੁਲਰੀਆਂ ਦਿੱਤੇ ਪ੍ਰੋਗਰਾਮ ਅਨੁਸਾਰ ਪੁੱਜ ਚੁੱਕਾ ਤੇ ਰੈਲੀ ਕਿੱਕੀ ਜਾ ਰਹੀ ਹੈ ਇਹ ਜਮੀਨ 1.5 ਸਾਲ ਤੋਂ ਪ੍ਰਸ਼ਾਸਨ ਹੈ ਜਿਹੜਾ ਤੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ ਕਿਸਾਨਾਂ ਨੂੰ ਉਹਦੇ ਤੋਂ ਬੇਦਖਲ ਕਰ ਰਹੀ ਹੈ ਜਿਹਦੇ ਖਿਲਾਫ ਇਹ ਮੋਰਚਾ ਲੱਗਿਆ ਹੋਇਆ ਹੈ ਇਹ ਜਮੀਨ ਕਿਸਾਨਾਂ ਨੂੰ ਮਰੱਭਾਬੰਦੀ ਵਿਭਾਗ ਨੇ ਡਿਸਟ੍ਰਿਬਿਊਟ ਕਰਕੇ ਸੰਭਾਲੀ ਹੋਈ ਹੈ ਪਰ ਪੰਚਾਇਤੀ ਦਾ ਨਾਮ ਦੇ ਕੇ ਕਿਸਾਨਾਂ ਨੂੰ ਇਸ ਜਮੀਨ ਤੋਂ ਬੇਦਖਲ ਕੀਤਾ ਜਾ ਰਿਹਾ ਹੈ ਜਿਹਦੇ ਖਿਲਾਫ ਜਥੇਬੰਦੀ 1.5 ਸਾਲ ਤੋਂ ਲੜ ਰਹੀ ਹੈ ਤੇ ਅੱਜ ਵਾਲਾ ਜਿਹੜਾ ਇਹ ਮੋਰਚਾ ਹੈ ਜ਼ਮੀਨ ਬਚਾਉਣ ਦਾ ਮੋਰਚਾ 20 ਤਰੀਕ ਤੋਂ ਜੋ 5 ਤਰੀਕ ਤੱਕ ਅਨਾਉਂਸ ਕੀਤਾ ਸੀ ਉਹ ਅੱਜ ਇੱਥੇ ਵੱਡਾ ਕਾਫਲਾ ਜਿਹੜਾ ਮਾਨਸਾ ਜਿਲੇ ਦਾ ਪੁੱਜ ਚੁੱਕਿਆ ਤੇ ਸੂਬਾ ਕਮੇਟੀ ਵੀ ਮੌਕੇ ਤੇ ਪੁੱਜ ਚੁੱਕੀ ਹੈ ਸੂਬਾ ਪ੍ਰਧਾਨ ਮਨਜੀਤ ਸਿੰਘ ਤਨੇਰ ਦੀ ਅਗਵਾਈ ਦੇ ਵਿੱਚ ਤੇ ਇਹ ਅੱਜ ਸ਼ਾਮ ਤੱਕ ਜਾਰੀ ਰਹੂਗਾ ਤੇ ਅਗਲੇ ਪੜਾਅਦਾਰ ਜਿਹੜੇ ਮੋਰਚੇ ਨੇ 23 ਤਰੀਕ 26 ਤਰੀਕ 29 2 ਅਕਤੂਬਰ ਤੇ 5 ਅਕਤੂਬਰ ਉਹ ਬਾਅਦ ਅਸਤੂਰ ਜਾਰੀ ਰਹਿਣਗੇ ਤੇ ਇਹ ਪ੍ਰੋਟੈਸਟ ਸਾਡੇ ਜਾਰੀ ਰਹਿਣਗੇ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਇੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐ ਜਿਹੜਾ ਪਹੁੰਚਾ ਹੋਇਆ ਉਹਨਾਂ ਨਾਲ ਕੱਲ ਤੋਂ ਲੈ ਕੇ ਜਥੇਬੰਦੀ ਨਾਲ ਜਿਹੜਾ ਰਾਬਤਾ ਚੱਲ ਰਿਹਾ ਹੈ ਤੇ ਗੱਲਬਾਤ ਚੱਲ ਰਹੀ ਹੈ ਆਉਣ ਵਾਲੀ 25 ਤਰੀਕ ਨੂੰ ਡੀਸੀ ਮਾਨਸਾ ਦੇ ਵੱਲੋਂ ਇਸ ਮਸਲੇ ਦਾ ਹੱਲ ਕੱਢਣ ਦੇ ਲਈ ਜਿਹੜੀ ਮੀਟਿੰਗ ਹੈ ਉਹ ਜਥੇਬੰਦੀ ਨਾਲ ਪੈਨਲ ਮੀਟਿੰਗ ਹੋਣੀ ਹੈ ਤੇ ਉਸ ਤੋਂ ਅਗਲੇ ਜਿਹੜੇ ਪ੍ਰੋਗਰਾਮ ਹੋਣਗੇ ਉਹ 25 ਦੀ ਮੀਟਿੰਗ ਨੂੰ ਦੇਖ ਕੇ ਉਦੋਂ ਬਾਅਦ ਤੈਅ ਕੀ ਜਾਣਗੇ ਅਤੇ ਹੋ ਸਕਦਾ ਹੈ ਸਾਨੂੰ ਇਹ ਸੰਘਰਸ਼ ਇਸ ਤੋਂ ਵੀ ਤਿੱਖਾ ਕਰਨਾ ਪਵੇ ਤੇ ਜੋ ਵੀ ਕਰਨਾ ਪਿਆ ਉਹ ਅਸੀਂ ਕਰਨ ਲਈ ਤਤਪਰਾਂ ਤੇ 25 ਤੋਂ ਬਾਅਦ ਅਸੀਂ ਅਗਲਾ ਐਕਸ਼ਨ ਵੀ ਐਲਾਨ ਕਰਾਂਗੇ ਤੇ ਉਹਨਾਂ ਸਮੇਂ ਇਹ ਕਾਫਲੇ ਨੇ ਜਿਹੜੇ ਬਾਦਸਤੂਰ ਜਾਰੀ ਰਹਿਣਗੇ